ਸਤਿ ਸ਼੍ਰੀ ਅਕਾਲ, ਮੈਂ ਬਲਵੀਰ ਸਿੰਘ ਜੜੀਆ, ਪਿੰਡ ਧਰਮਗੜ੍ਹ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕਿਸਾਨ ਵੀਰੋ, ਅਸੀਂ ਜਿਹੜੀ ਬਿਜਾਈ ਕਰੀ ਵੀ ਆ 1985 ਹੈਗੀ ਆ। ਇਹ ਜਿਹੜੀ ਵੈਰਾਈਟੀ ਇਸੇ ਸਾਲ IAR ਨੇ ਰਿਲੀਜ਼ ਕਰੀ ਹੈ ਡਾਇਰੈਕਟ ਸੋਇੰਗ ਵਾਸਤੇ, ਸਿੱਧੀ ਬਿਜਾਈ ਵਾਸਤੇ। ਇਹ ਜਿਹੜੀ ਵੈਰਾਈਟੀ ਹੈ 1509 ਦਾ ਸੋਧਿਆ ਹੋਇਆ ਰੂਪ ਹੈ। ਤੇ ਪਹਿਲਾਂ ਕਿਸਾਨ ਵੀਰੋ ਅਸੀਂ ਬੜੇ ਲੰਮੇ ਸਮੇਂ ਤੋਂ ਡਾਇਰੈਕਟ ਸੋਇੰਗ ਕਰਦੇ ਆ ਰਹੇ ਹਾਂ ਤੇ ਇਹਦੇ ਨਦੀਨਾਂ ਦੀ ਬਹੁਤ ਪ੍ਰੋਬਲਮ ਸੀ। ਇਹ ਜਿਹੜੀ ਵੈਰਾਈਟੀ ਹੈ ਇਹ 1509 ਦਾ ਸੋਧਿਆ ਹੋਇਆ ਰੂਪ ਹੈ। ਇਹ 'ਤੇ ਇਹਦੇ ਮੈਜ਼ਾਥਾਪਰ ਕਰਕੇ ਦਵਾਈ ਹੈਗੀ ਹੈ ਜਿਹੜੀ ਇਹਦੇ ਤੇ ਨਦੀਨਾਂ ਨੂੰ ਬੜੀ ਚੰਗੀ ਤਰ੍ਹਾਂ ਕੰਟਰੋਲ ਕਰਦੀ ਆ। ਤੁਸੀਂ ਦੇਖ ਸਕਦੇ ਹੋ ਨਦੀਨ ਤਕਰੀਬਨ ਇਹਦੇ 'ਚ ਕੰਟਰੋਲ ਨੇ। ਕਿਸਾਨ ਵੀਰੋ, ਜਿਹੜਾ ਪਾਣੀ ਹੈ ਇਹਨੂੰ ਤਕਰੀਬਨ ਅਸੀਂ ਹਫ਼ਤੇ 10 ਦਿਨ ਬਾਅਦ ਦਿੰਦੇ ਹਾਂ। ਤੇ ਕਾਕੇ ਤੂੰ ਦਿਖਾ, ਇਹਦੀ ਜਿਹੜੀ ਧਰਤੀ ਆ ਉਹ ਬਿਲਕੁਲ ਚਿੱਟੇ ਰੰਗ ਦੀ ਹੋਈ ਵੀ ਹੈ। ਤੇ ਇਹ ਜਿਹੜੀ ਵੈਰਾਈਟੀ ਹੈ ਸਭ ਤੋਂ ਘੱਟ ਸਮੇਂ 'ਚ ਪੱਕਣ ਵਾਲੀ ਵੈਰਾਈਟੀ ਹੈ, ਤਕਰੀਬਨ 120 ਦਿਨ 'ਚ ਕਹਿ ਲਓ। ਡਾਕਟਰ AK Singh ਜਿਹੜੇ IAR ਦੇ ਡਾਇਰੈਕਟਰ ਰਹੇ ਨੇ ਤੇ ਵਿਸ਼ਵ ਪ੍ਰਸਿੱਧ ਬਾਸਮਤੀ ਦੇ ਬਰੀਡਰ ਨੇ, ਉਹਨਾਂ ਨੇ 1509, 1692 ਤੇ ਉਹ ਤੋਂ ਬਾਅਦ 1847, 1121 ਤੇ ਉਹ ਤੋਂ ਬਾਅਦ ਇਹਨਾਂ ਦੀ 1718 ਤੇ ਉਹ ਤੋਂ ਬਾਅਦ 1885 ਤੇ ਐਤਕੀ 1989 ਤੇ ਬਹੁਤ ਸਾਰੀਆਂ ਵੈਰਾਈਟੀਆਂ ਕਿਸਾਨ ਵੀਰੋ ਸ਼ਾਇਦ ਮੈਂ ਭੁੱਲ ਗਿਆ ਹੋਊਂਗਾ ਜਿਹੜੀਆਂ ਡਾਕਟਰ ਸਾਹਿਬ ਦੀਆਂ ਇੰਡੀਆ ਦੇ ਵਿੱਚ ਜਾਂ ਜਿੱਥੇ ਜਿੱਥੇ ਬਾਸਮਤੀ ਲੱਗਦੀ ਹੈ ਉੱਥੇ ਉਹਨਾਂ ਦੀਆਂ ਡਾਕਟਰ ਸਾਹਿਬ ਦੀਆਂ ਲੱਗਦੀਆਂ ਨੇ। ਸਾਡੀ ਜਿਹੜੀ ਬਾਸਮਤੀ ਆ ਕਿਸਾਨ ਵੀਰੋ ਸਾਰੇ ਵਿਸ਼ਵ ਦੇ ਵਿੱਚੋਂ, ਦੁਨੀਆ ਚੋਂ ਸਾਨੂੰ ਡਾਲਰ ਕਮਾ ਕੇ ਲੈ ਕੇ ਆਉਂਦੀ ਹੈ ਤੇ ਸਾਡਾ ਪੰਜਾਬ ਦਾ ਜਾਂ ਜਿੱਥੇ ਜਿੱਥੇ ਬਾਸਮਤੀ ਲੱਗਦੀ ਹੈ ਉਹ ਪਾਣੀ ਦੀ ਬੜੀ ਭਾਰੀ ਬਚਤ ਹੁੰਦੀ ਹੈ। ਇਹ ਜਿਹੜੀ ਵੈਰਾਈਟੀ ਹੈ ਮੈਂ ਸਮਝਦਾ ਇਹ ਤਾਂ ਹੋਰ ਬਹੁਤ ਜ਼ਿਆਦਾ ਪਾਣੀ ਦੀ ਬਚਤ ਕਰੂਗੀ ਜਿਹੜੀ 1989 ਤੇ 1985। ਕਿਸਾਨ ਵੀਰੋ, ਜੇ ਪੰਜਾਬ ਸਰਕਾਰ ਸਾਨੂੰ ਨਹਿਰੀ ਪਾਣੀ ਦੇਵੇ ਤੇ ਫਿਰ ਅਸੀਂ ਜਿਹੜੀ ਖੇਤੀ ਆ ਬਹੁਤ ਲੰਮੇ ਸਮੇਂ ਤੱਕ ਕਰ ਸਕਾਂਗੇ। ਇਸ ਸਾਲ ਬਹੁਤ ਲੰਮੀ ਔੜ ਪਈ ਹੈ ਕਿਸਾਨ ਵੀਰੋ, ਮੈਂ ਸਮਝਦਾ ਵੀ ਪਾਣੀ ਦਾ ਜਿਹੜਾ ਲੈਵਲ ਆ ਬਹੁਤ ਤੇਜ਼ੀ ਨਾਲ ਥੱਲੇ ਜਾ ਰਿਹਾ ਹੈ ਤੇ 20-20 ਫੁੱਟ ਦੇ ਟੋਟੇ ਨੇ ਜਿਹੜੇ ਐਤਕੀ ਕਿਸਾਨ ਵੀਰੋ ਪੰਜਾਬ ਦੇ ਵਿੱਚ ਪੈ ਗਏ। ਬਹੁਤ ਸਾਰੇ ਕਿਸਾਨ ਵੀਰਾਂ ਦੀ ਮਜਬੂਰੀ ਹੈ, ਸਾਨੂੰ ਝੋਨਾ ਲਾਉਣਾ ਪੈਂਦਾ ਹੈ ਤੇ ਜਾਂ ਸਾਨੂੰ ਮੱਕੀ ਲਾਉਣੀ ਪੈਂਦੀ ਹੈ। ਕਿਸਾਨ ਵੀਰੋ, ਜਿਹੜੀ ਮੱਕੀ ਆ ਉਹ ਬਹੁਤ ਜ਼ਿਆਦਾ ਪਾਣੀ ਲੈਂਦੀ ਹੈ ਤੇ ਜੇ ਪੰਜਾਬ ਦੇ ਵਿੱਚ ਮੱਕੀ ਦੀ ਖੇਤੀ ਕਰਨੀ ਹੈ ਤਾਂ ਪੰਜਾਬ ਸਰਕਾਰ ਨੂੰ ਨਹਿਰੀ ਪਾਣੀ ਦੇਣਾ ਪਊਗਾ, ਨਹੀਂ ਤਾਂ ਕਿਸਾਨ ਵੀਰੋ ਸਾਨੂੰ ਮੱਕੀ ਦੀ ਜਿਹੜੀ ਖੇਤੀ ਹੈ ਉਹ ਬੰਦ ਕਰਨੀ ਪਊਗੀ ਤੇ ਆਉਣ ਵਾਲੇ ਜਿਹੜੇ ਸਾਡੇ ਬੱਚੇ ਨੇ ਉਹਨਾਂ ਲਈ ਪਾਣੀ ਨਹੀਂ ਬਚਣਾ ਤੇ ਬਹੁਤ ਚਿੰਤਾ ਦਾ ਵਿਸ਼ਾ ਹੈ। ਇਹ ਜਿਹੜੀ ਕਿਸਾਨ ਵੀਰੋ ਅਸੀਂ ਇਹ 1985 ਜਿਹੜੀ ਸਾਡੀ ਵੈਰਾਈਟੀ ਹੈ ਇਹ 22 ਜੂਨ ਨੂੰ ਅਸੀਂ ਬੀਜੀ ਤੀ ਕਿਸਾਨ ਵੀਰੋ ਤੇ 22 ਮਈ ਨੂੰ ਤਕਰੀਬਨ ਇਹ ਪਾਸ ਹੋਈ ਤੀ ਵੈਰਾਈਟੀ। ਤੇ ਕਿਸਾਨ ਵੀਰੋ, ਅਸੀਂ ਜਿੰਨੇ ਵੀ ਸਾਡੇ ਖੇਤ ਨੇ ਉਹਦੇ 'ਚ ਚਾਹੇ ਅਸੀਂ ਮਸ਼ੀਨ ਦੇ ਨਾਲ ਜੀਰੀ ਲਾਈ ਹੈ, ਚਾਹੇ ਡਾਇਰੈਕਟ ਸੋਇੰਗ ਕਰੀ ਹੈ, ਤੇ ਲੇਬਰ ਦੀ ਕਿਸਾਨ ਵੀਰੋ ਬੜੀ ਵੱਡੀ ਸਮੱਸਿਆ ਆਉਣੀ ਆਉਣ ਵਾਲੇ ਸਮਿਆਂ ਦੇ ਵਿੱਚ। ਲੇਬਰ ਬਹੁਤ ਘੱਟ ਆਉਣੀ ਸ਼ੁਰੂ ਹੋ ਗਈ ਤੇ ਸਾਨੂੰ ਇਸ ਤਰ੍ਹਾਂ ਦੀਆਂ ਤਕਨੀਕਾਂ ਅਪਣਾਉਣੀਆਂ ਪੈਣਗੀਆਂ ਜਿਹੜੀਆਂ ਬਿਨਾਂ ਲੇਬਰ ਤੋਂ ਅਸੀਂ ਲਾ ਸਕੀਏ ਤੇ ਉਹ ਵੈਰਾਈਟੀਆਂ ਲਾਉਣੀਆਂ ਪੈਣਗੀਆਂ ਜਿਹੜੀਆਂ ਪਾਣੀ ਦੀ ਬਚਤ ਕਰਨ। ਕਿਸਾਨ ਵੀਰੋ, ਇਹ ਜਿਹੜੀ ਦੂਜੀ ਵੈਰਾਈਟੀ ਆ ਸਾਡੀ ਨਾਲ ਹੀ ਖੜ੍ਹੀ ਹੈ, ਇਹ PR 126 ਹੈ।
ਇਹ ਕਿਸਾਨ ਵੀਰੋ, ਅਸੀਂ ਇਹਦਾ ਤਕਰੀਬਨ 100 ਏਕੜ ਦੇ ਲਗਭਗ ਲਾਇਆ ਤੇ ਬੇਟਾ ਜੋਬਨ ਦੱਸਦਾ ਵੀ ਇਹ ਕਿੰਨੀ ਤਰੀਕ ਨੂੰ ਬੀਜੀ ਸੀ ਤੇ ਇਹਦੀ ਪਨੀਰੀ ਤਿਆਰ ਕਰਨ ਦੀ ਥੋੜੀ ਪ੍ਰੋਬਲਮ ਹੈ ਕਿਸਾਨ ਵੀਰੋ। ਤੇ ਜੋਬਨ ਇਹ ਵੀ ਤੁਹਾਨੂੰ ਦੱਸੂਗਾ ਵੀ ਇਹਦੀ ਪਨੀਰੀ ਆ ਅਸੀਂ ਉਹ ਕਿਵੇਂ ਮਸ਼ੀਨ ਵਾਲੇ ਪੱਖੇ ਜਿਹੜੇ ਸਾਡੇ ਹਵਾ ਵਾਲੇ ਹੁੰਦੇ ਨੇ, ਜਿਹਦੇ ਨਾਲ ਅਸੀਂ ਕਣਕ, ਝੋਨਾ, ਮੱਕੀ ਜਾਂ ਹੋਰ ਜਿਹੜੀਆਂ ਫਸਲਾਂ ਨੇ ਉਹਨਾਂ ਦੀ ਗ੍ਰੇਡਿੰਗ ਕਰਦੇ ਆ, ਉਹਨਾਂ ਦੀ ਸਫਾਈ ਕਰਦੇ ਆ ਤੇ ਉਹਦੇ ਨਾਲ ਅਸੀਂ ਮਿੱਟੀ ਛਾਣਦੇ ਆ। ਕਿਸਾਨ ਵੀਰੋ, ਇਹਦੇ ਵਿੱਚ ਜਿਹੜਾ ਉਹ ਕੰਕਰ ਹੈ ਉਹ ਨਹੀਂ ਆਉਣੀ ਚਾਹੀਦੀ। ਜੇ ਸਾਡੀ ਮਸ਼ੀਨ ਚੱਲਦੀ ਚੱਲਦੀ ਤਕਰੀਬਨ ਉਹ ਕੰਕਰ ਵਗੈਰਾ ਫਸ ਜਾਵੇ ਤੇ ਉਹ ਵੀ ਮਸ਼ੀਨ ਦੀ ਪ੍ਰੋਬਲਮ ਆਉਂਦੀ ਹੈ। ਇਸ ਕਰਕੇ ਇਹਦੀ ਮਿੱਟੀ ਵੀ ਛਾਣਨੀ ਬਹੁਤ ਜ਼ਰੂਰੀ ਹੈ। ਕਿਸਾਨ ਵੀਰੋ, ਇਹਦੇ 'ਚ ਬਹੁਤ ਥੋੜੀ ਥੋੜੀ ਸਾਨੂੰ ਮਿੱਟੀ ਪਾਉਣੀ ਪੈਂਦੀ ਹੈ। ਪਲਾਸਟਿਕ ਦੀਆਂ ਜਿਹੜੀਆਂ ਸੀਟਾਂ ਨੇ ਉਹ ਵਿਛਾ ਕੇ ਉਹਦੇ ਉੱਤੇ ਅਸੀਂ ਬੀਜਦੇ ਆ ਇਹਨੂੰ। ਤੇ ਕਿਸਾਨ ਵੀਰੋ, ਇਹਦਾ ਜਿਹੜਾ ਬੂਝਾ ਬਹੁਤ ਜ਼ਿਆਦਾ ਹੈ। ਇਹ ਜਿਹੜੀ ਸਾਡੀ ਬਿਜਾਈ ਹੈ ਤਕਰੀਬਨ 25 ਜੂਨ ਦੇ ਲਗਭਗ ਅਸੀਂ ਇਹ ਖੇਤ 'ਚ ਟਰਾਂਸਪਲਾਂਟ ਕਰੀ ਹੈ। ਤੇ ਇਸ ਸਾਲ ਠੀਕ ਹੈ ਮੌਨਸੂਨ ਫੇਲ ਹੋ ਗਿਆ ਪੰਜਾਬ ਦੇ ਵਿੱਚ, ਖਾਸ ਕਰਕੇ ਸਾਡਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ। ਕਿਸਾਨ ਵੀਰੋ, ਨਹੀਂ ਤਾਂ ਇਹ PR 126 ਜਿਹੜੀ ਜੀਰੀ ਹੈ ਇਹ 33% ਏਰੀਏ ਤੋਂ ਵੀ ਉੱਤੇ ਪੰਜਾਬ ਦੇ ਵਿੱਚ ਇਸ ਵੇਲੇ ਤਕਰੀਬਨ ਲੱਗ ਰਹੀ ਹੈ। ਕਹਿ ਲਓ ਵੀ ਪੰਜਾਬ ਦੇ ਵਿੱਚ, ਹਰਿਆਣੇ 'ਚ, ਸਾਡੇ ਹੋਰ ਗਵਾਂਢੀ ਸਟੇਟਾਂ ਦੇ ਵਿੱਚ ਇਹ ਜਿਹੜੀ PR 126 ਹੈ ਇਹਦੇ ਹੇਠ ਹੀ ਸਭ ਤੋਂ ਵੱਡਾ ਰਕਬਾ ਆਇਆ। ਕਿਸਾਨ ਵੀਰੋ, ਇਹ ਜਿਹੜੀ ਵੈਰਾਈਟੀ ਹੈ PR 126 machine ਨਾਲ ਲਾਇਆਂ ਤੋਂ ਸਾਡਾ ਜਿਹੜਾ ਲੱਗਿਆ ਇਹ ਤਕਰੀਬਨ 10-11 ਕਿਲੋ ਤੱਕ ਵੀ ਅਸੀਂ ਬੀਜ ਪਾ ਸਕਦੇ ਹਾਂ। ਬਾਕੀ ਜੋਬਨ ਬੇਟਾ ਇਹਦੇ ਬਾਰੇ ਜ਼ਿਆਦਾ ਦੱਸਦਾ ਡਿਟੇਲ 'ਚ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਬਲਜੋਬਨ ਸਿੰਘ, ਪਿੰਡ ਧਰਮਗੜ੍ਹ ਤੋਂ। ਅਸੀਂ ਪਿਛਲੇ 5 ਸਾਲਾਂ ਤੋਂ ਮਸ਼ੀਨ ਵਾਲੀ ਜੀਰੀ ਲਾ ਰਹੇ ਹਾਂ 100 ਏਕੜ ਤੋਂ ਉੱਤੇ। ਜੋ ਸਾਨੂੰ ਸਰਕਾਰ ਡੇਟ ਦਿੰਦੀ ਹੈ, ਅਸੀਂ 20 ਤੋਂ 25 ਦਿਨ ਪਹਿਲਾਂ ਇਸ ਦੀ ਪਨੀਰੀ ਦੀ ਤਿਆਰੀ ਕਰਦੇ ਹਾਂ ਤੇ ਅਸੀਂ ਪਨੀਰੀ ਇਸ ਦੀ ਮਿੱਟੀ ਛਾਣ ਕੇ ਤਿਆਰ ਕਰਦੇ ਹਾਂ। ਜੋ ਇਹ ਜੀਰੀ ਦਾ ਬੂਝਾ ਹੈ ਦੂਜੀਆਂ ਜੀਰੀਆਂ ਨਾਲੋਂ ਬਹੁਤ ਜ਼ਿਆਦਾ ਹੈ। ਇਸ ਨਾਲ ਅਸੀਂ ਇਹ 1 ਤੋਂ ਤੇ 10 ਬੂਟੇ ਤੱਕ ਆਪਸ਼ਨ ਲਾ ਸਕਦੇ ਹਾਂ। ਇਹਦੇ ਨਾਲ ਅਸੀਂ ਦੂਰ ਨੇੜੇ ਜਿੰਨੀ ਮਰਜ਼ੀ ਇੰਚ ਤੇ ਜੀਰੀ ਲਗਾ ਸਕਦੇ ਹਾਂ। ਤੇ
ਇੱਕ ਦਿਨ 'ਚ ਬੇਟੇ ਕਿੰਨੇ ਏਕੜ ਜੀਰੀ ਦੇ ਆਪਾਂ ਲਾ ਲੈਂਦੇ ਨੇ?
ਇੱਕ ਦਿਨ 'ਚ ਜੀ 6 ਤੋਂ 7 ਏਕੜ ਲੱਗ ਜਾਂਦੇ ਨੇ।
6-7 ਏਕੜ। ਕਿਸਾਨ ਵੀਰੋ, ਇਹ ਸਾਡਾ ਬੇਟਾ ਜਿਹੜਾ ਸਾਰੀ ਜੀਰੀ ਇਹਨੇ ਚਲਾਈ ਹੈ ਤੇ ਨਾਲ ਇਹ ਪੜ੍ਹਦਾ ਵੀ ਹੈ ਬੀਏ ਦੇ ਵਿੱਚ। ਤੇ ਮੈਂ ਸਮਝਦਾ ਸਾਡੇ ਜਿਹੜੇ ਬੱਚੇ ਨੇ ਉਹ ਬਾਹਰਲੇ ਕੰਟਰੀ ਭੱਜ ਰਹੇ ਨੇ। ਅਸੀਂ ਖੇਤਾਂ 'ਚ ਜੀਰੀ ਤਾਂ ਲਾਉਣੀ ਮੁਸ਼ਕਲ ਹੈ ਬੱਚਿਆਂ ਨੂੰ, ਪਰ ਇਹ ਦੇਖੋ 6 ਏਕੜ ਕੱਲਾ ਬੇਟਾ ਜਿਹੜਾ ਸਾਡਾ ਜੀਰੀ ਲਾ ਦਿੰਦਾ। ਤੇ ਜਿਹੜੀ ਸਾਡੀ ਉਹ ਮਸ਼ੀਨ ਹੈ ਉਹ ਕਿੰਨੇ ਦੀ ਆਈ ਸੀ ਆਪਣੀ?
ਮਸ਼ੀਨ 14 ਲੱਖ ਦੀ ਜੀ।
14 ਲੱਖ ਦੀ ਕਿਸਾਨ ਵੀਰੋ ਅਸੀਂ ਇਹ ਮਸ਼ੀਨ ਲਿਆਂਦੀ ਸੀ ਤੇ ਉਹਦੇ ਤੇ ਸਬਸਿਡੀ ਹੋ ਗਿਆ।
ਉਹਦੇ ਉੱਤੇ ਸਬਸਿਡੀ ਦਿੱਤੀ ਜੀ 50%।
ਕਿਸਾਨ ਵੀਰੋ, ਸਾਡੀ ਉਹ ਜਿਹੜੀ ਮਸ਼ੀਨ ਹੈ ਉਹ ਤਾਂ ਪਹਿਲੇ ਸਾਲ ਹੀ ਫ੍ਰੀ ਹੋ ਗਈ। ਤੇ ਇਹ ਜੋਬਨ ਦੱਸਦਾ ਵੀ ਇਹਦਾ ਜਿਹੜਾ ਝਾੜ ਹੈ ਉਹ ਦੂਜੀਆਂ ਜੀਰੀਆਂ ਨਾਲੋਂ ਜ਼ਿਆਦਾ ਆਉਂਦਾ, ਇਹਦਾ ਬੂਝਾ ਬਹੁਤ ਜ਼ਿਆਦਾ ਹੈ। ਤੇ ਇਹਦੇ 'ਚ ਜਿਹੜੀ ਦੱਸਦਾ ਵੀ ਜਿਹੜੀ ਮਸ਼ੀਨ ਦੇ ਬੂਟੇ ਲਾਉਣ ਦੀ ਸਮਰੱਥਾ ਉਹ 1 ਤੋਂ ਲੈ ਕੇ 9 ਤੱਕ ਹੈ। ਪਰ ਕਿਸਾਨ ਵੀਰੋ, ਸਾਡੀ ਇਹ ਜਿਹੜੀ ਖੇਤ ਦੇ ਵਿੱਚ ਜੀਰੀ ਲੱਗੀ ਹੈ ਇਹ ਅਸੀਂ ਤਕਰੀਬਨ ਦੋ ਤੋਂ ਲੈ ਕੇ ਤਿੰਨ ਬੂਟੇ ਲਾਏ ਨੇ ਪਰ ਏਕੜ। ਸਾਡਾ ਜਿਹੜਾ ਬੀਜ ਆ ਉਹ ਤਕਰੀਬਨ ਪਿਆ 9 ਕਿਲੋ ਦੇ ਲਗਭਗ, ਪਰ ਇਹ ਤੋਂ ਜ਼ਿਆਦਾ ਵੀ ਅਸੀਂ ਪਾ ਸਕਦੇ ਹਾਂ। ਹੁਣ ਇਹ ਜਿਹੜੀ ਜੀਰੀ ਆ ਬਿਲਕੁਲ ਇੱਕ ਦੂਜੇ ਬੂਟੇ ਨਾਲ ਫਸੀ ਖੜੀ ਹੈ। ਕਿਸਾਨ ਵੀਰੋ, ਇਹਦਾ ਜ਼ਿਆਦਾ ਝਾੜ ਦਾ ਜਿਹੜਾ ਕਾਰਨ ਆ ਉਹ ਇਹ ਹੈ ਵੀ ਜਦੋਂ ਅਸੀਂ ਪਨੀਰੀ ਪੱਟਦੇ ਹਾਂ, ਉਹ ਬੈੱਡਾਂ ਦੇ ਉੱਤੇ ਲਾਈ ਵੀ ਹੈ। ਅਸੀਂ ਸੀਟ ਹੈ ਜਿਹੜੀ, ਉਹ ਸੀਟ ਹੈ ਕੱਟ ਕੇ ਉਹਦੇ 'ਚ ਥੱਲੋਂ ਮੋਮੀ ਕਾਗਜ਼ ਲਾ ਲੈਂਦੇ ਹਾਂ, ਮਸ਼ੀਨ 'ਚ ਰੱਖ ਦਿੰਦੇ ਹਾਂ ਤੇ ਉਹ ਸਣੇ ਜੜਾਂ ਲੱਗਦਾ। ਕਿਸਾਨ ਵੀਰੋ, ਇਹਦੀ ਜੜ ਹੈ ਇਸ ਜੀਰੀ ਦੀ ਟੁੱਟਦੀ ਨਹੀਂ ਹੈ। ਤੇ ਕਿਸਾਨ ਵੀਰੋ, ਥੋੜ੍ਹੀ ਇਹਦੇ 'ਚ ਸਮੱਸਿਆ ਵੀ ਹੈਗੀ ਆ ਇਸ ਮਸ਼ੀਨ 'ਚ, ਇਹ ਆ ਵੀ ਜਦੋਂ ਅਸੀਂ ਉਹਨੂੰ ਖੇਤ ਚਲਾਉਂਦੇ ਹਾਂ, ਜੇ ਭਾਰੀ ਬਾਰਿਸ਼ ਪੈ ਜਾਵੇ ਤਾਂ ਕਈ ਵਾਰੀ ਸਾਡੀ ਇਹ ਜੀਰੀ ਮਰ ਜਾਂਦੀ ਹੈ, ਜਾਂ ਕਈ ਵਾਰੀ ਪਾਣੀ ਰੁਕ ਜਾਂਦਾ ਖੇਤਾਂ ਦੇ ਵਿੱਚ, ਨੀਵਿਆਂ ਦੇ ਵਿੱਚ, ਉੱਥੇ ਥੋੜ੍ਹਾ ਇਹਦਾ ਨੁਕਸਾਨ ਹੋ ਜਾਂਦਾ ਕਿ ਉਹਦੀ ਜੀਰੀ ਥੋੜ੍ਹੀ ਪਨੀਰੀ ਪਹਿਲਾਂ ਕਮਜ਼ੋਰ ਹੁੰਦੀ ਹੈ, ਇਹ ਚੱਲਣ ਨੂੰ ਤਕਰੀਬਨ 4-5 ਦਿਨ ਲੈਂਦੀ ਹੈ। ਤੇ ਕਿਸਾਨ ਵੀਰੋ, ਜਦੋਂ ਇਹ ਜੀਰੀ ਪੱਕੂਗੀ ਬਿਲਕੁਲ ਸੁਨਹਿਰੀ ਰੰਗ ਹੋ ਕੇ ਪੱਕਣਾ ਇਹਨੇ। ਤੇ ਜਿਹੜਾ ਐਵਰੇਜ ਝਾੜ ਹੈ ਕਿਸਾਨ ਵੀਰੋ ਇਸ ਜੀਰੀ ਦਾ ਉਹ 30 ਕੁਇੰਟਲ ਦੇ ਲਗਭਗ ਹੈ। ਤੇ ਇਹਦੀ ਜਿਹੜੀ ਪਨੀਰੀ ਆ ਉਹ ਅਸੀਂ ਤਕਰੀਬਨ 20 ਕੁ ਦਿਨਾਂ ਦੇ ਲਗਭਗ, 22-23 ਦਿਨ ਦੇ ਲਗਭਗ ਲੈ ਜਾਂਦੇ ਹਾਂ। ਤੇ ਇਹ ਜਿਹੜੀ ਪਨੀਰੀ ਜੀਰੀ ਆ ਬਹੁਤ ਜਲਦੀ ਪੱਕਦੀ ਹੈ। ਇਹ ਤਾਂ ਐਵਰੇਜ ਝਾੜ 30 ਕੁਇੰਟਲ ਹੈ, ਪਰ ਸਾਡੇ ਖੇਤ ਦੇ ਵਿੱਚ ਮਤਲਬ ਕਦੇ ਵੀ ਇਹ ਤੋਂ ਘੱਟ ਨਹੀਂ ਆਇਆ, ਇਹ ਤੋਂ 30 ਕੁਇੰਟਲ ਤੋਂ ਉੱਤੇ ਹੀ ਰਹਿੰਦਾ।